ਮੰਦਰ ਗਰਾਊਂਡ ਦੇ ਵਿੱਚ ਅਸੀਂ ਗਵਰਨਮੈਂਟ ਕਾਲਜ ਗਰਲਸ ਗਰਾਊਂਡ ਦੇ ਵਿੱਚ ਗ੍ਰੇਡ ਦੁਸ਼ਹਿਰਾ ਮੇਲਾ ਲੈ ਕੇ ਆਏ ਆ ਜੋ 15 ਸਤੰਬਰ ਤੋਂ ਸਟਾਰਟ ਕੀਤਾ ਜਾ ਰਿਹਾ ਹੈ ਤੇ 27 ਅਕਤੂਬਰ ਤੱਕ ਦੁਸ਼ਹਿਰਾ ਦੀਵਾਲੀ ਦੇ ਸਾਰੇ ਤਿਉਹਾਰਾਂ ਨੂੰ ਦੇਖਦੇ ਹੋਏ ਜਿੱਦਾਂ ਫੈਸਟੀਵਲ ਸੀਜ਼ਨ ਆਂਦਾ ਹੈ ਉਦੋਂ ਹੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਲੋਕਾਂ ਦੇ ਲਈ ਕਈ ਨਵੀਆਂ ਚੀਜ਼ਾਂ ਲੈ ਕੇ ਆਏ ਆ ਇਸ ਵਾਰੀ ਅਸੀਂ ਇਸ ਗ੍ਰੇਟ ਧਾਰਮਿਕ ਮੇਲੇ ਦੇ ਵਿੱਚ ਦੁਸ਼ਹਿਰੇ ਮੇਲੇ ਦੇ ਵਿੱਚ ਅਸੀਂ ਕਈ ਲੰਡਨ স্নੋ ਸਿਟੀ ਨਾਇਗਰਾ ਫਾਲ ਤੇ ਮਰਮਿਡ ਸ਼ੋਅ ਜਿੱਦਾਂ ਲੁਧਿਆਣਾ ਵਾਸੀਆਂ ਨੂੰ ਹਰ ਇੱਕ ਹਰ ਸਾਲ ਕੁਝ ਨਾ ਕੁਝ ਨਵਾਂ ਦੇਖਣ ਨੂੰ ਮਿਲਦਾ ਹੈ ਇਸ ਵਿੱਚ ਤੁਹਾਨੂੰ ਇਸ ਸਾਲ ਵੀ ਲੰਡਨ ਸਨੋ ਸਿਟੀ ਨਾਇਗਰਾ ਫਾਲ ਔਰ ਮਰਮਰ ਸ਼ੋਅ ਇੱਥੇ ਨਵਾਂ ਦੇਖਣ ਨੂੰ ਮਿਲੂਗਾ ਤੇ ਨਾਲ ਹੀ ਅਸੀਂ ਅਮਰਨਾਦੀ ਯਾਤਰਾ ਵੀ ਲੈ ਕੇ ਆਏ ਹਾਂ ਜਿਹਦਾ ਮਾਡਲ ਲੈ ਕੇ ਆਏ ਹਾਂ ਜਿਸ ਨੂੰ ਲੋਕਾਂ ਨੂੰ ਆ ਕੇ ਕਿਸੇ ਦੇ ਵੀ ਦਿਲ ਨੂੰ ਥੇਸ ਪਹੁੰਚਾਣ ਦੀ ਜਗ੍ਹਾ ਤੇ ਅਸੀਂ ਲੋਕਾਂ ਨੂੰ ਅਕਰਸ਼ਿਤ ਕਰਦੇ ਆ ਤੇ ਲੋਕਾਂ ਨੂੰ ਦੱਸਦੇ ਆ ਕਿ ਜੋ ਸਾਡਾ ਪ੍ਰਿਆਣਾ ਇਤਿਹਾਸ ਹੈ ਜਾਂ ਧਾਰਮਿਕ ਪੁਰਸੇ ਦੀਆਂ ਜੋ ਬਜ਼ੁਰਗੀਆਂ ਬੱਚੇ ਉੱਥੇ ਬਾਹਰ ਘੁੰਮਣ ਨਹੀਂ ਜਾ ਸਕਦੇ ਉਹ ਇੱਥੇ ਆ ਕੇ ਗ੍ਰੇਡ ਦੁਸ਼ਾਰਾ ਮੇਲਾ ਦੇ ਵਿੱਚ ਉਸ ਦਾ ਆਨੰਦ ਲੈ ਸਕਦੇ ਨੇ ਤੇ ਲੋਕਾਂ ਵਾਸਤੇ ਅਸੀਂ ਹੋਰ ਵੀ ਕਈ ਨਵੇਂ ਝੂਲੇ ਲੈ ਕੇ ਆਏ ਆ ਜੋ ਤੁਹਾਨੂੰ ਲੁਧਿਆਣਾ ਸ਼ਹਿਰ ਛੱਡੋ ਪੂਰੇ ਨੌਰ ਦੇ ਵਿੱਚ ਕਿਤੇ ਵੀ ਲੱਗੇ ਹੋਏ ਨਹੀਂ ਮਿਲਣਗੇ ਤੇ ਨਾਲ ਹੀ ਤੁਹਾਨੂੰ ਇੱਥੇ ਲਾਈਟਿੰਗ ਦੇ ਵੀ ਬਹੁਤ ਅੱਛੇ-ਅੱਛੇ ਪ੍ਰਬੰਧ ਦੇਖਣ ਨੂੰ ਮਿਲੂਗੇ ਰਾਤ ਨੂੰ ਡੇਲੀ ਨਾਈਟ ਲਾਈਟਿੰਗ ਦਾ ਸ਼ੋਅ ਵੀ ਇੱਥੇ ਦੇਖਣ ਨੂੰ ਮਿਲੂਗਾ ਜਿਸ ਵਿੱਚ ਕਿ ਕਈ ਨਵੀਆਂ ਤੋਂ ਨਵੀਆਂ ਆਈਟਮਾਂ ਜੋ ਕਿ ਤੁਹਾਨੂੰ ਇੱਥੇ ਗ੍ਰੇਡ ਦੁਸ਼ਹਿਰਾ ਮੇਲਾ ਦੇ ਵਿੱਚ ਆਪਣੇ ਸ਼ਹਿਰ ਦੇ ਸੈਂਟਰ ਦੇ ਵਿੱਚ ਸ਼ਹਿਰ ਦੇ ਦਿਲ ਦੇ ਵਿੱਚ ਤੁਹਾਨੂੰ ਇੱਥੇ ਸ਼ਹਿਰ ਦੇ ਬਿਲਕੁਲ ਸੈਂਟਰ ਪੁਆਇੰਟ ਦੇ ਵਿੱਚ ਆ ਕੇ ਤੁਸੀਂ ਆ ਕੇ ਆਨੰਦ ਮਾਣ ਸਕਦੇ ਹੋ ਜਿਹਦੇ ਨਾਲ ਕਿ ਲੋਕਾਂ ਨੂੰ ਕਿਤੇ ਬਾਹਰ ਜਾਣ ਦੀ ਜ਼ਰੂਰਤ ਨਹੀਂ ਹੈ ਫੈਸਟੀਵਲ ਸੀਜ਼ਨ ਹੈ ਤੁਸੀਂ ਆਪਣੇ ਸ਼ਹਿਰ ਦੇ ਵਿੱਚ ਬੈਠ ਕੇ ਆਪਣੇ ਉੱਚ ਆਰਾਮ ਨਾਲ ਜੋ ਵੀ ਜੀ ਦਾ ਆਨੰਦ ਲੈ ਸਕਦੇ ਹੋ ਲੋਕਾਂ ਨੂੰ 100 ਚੀਜ਼ਾਂ ਨੂੰ ਦੇਖਣ ਲਈ ਜੋ ਬਾਹਰ ਜਾਣਾ ਪੈਂਦਾ ਵੀਜ਼ਾ ਲਗਵਾ ਕੇ 100 ਚੀਜ਼ਾਂ ਕਰਕੇ ਇੱਥੇ ਤੁਸੀਂ ਆਪਣੇ ਸ਼ਹਿਰ ਦੇ ਵਿੱਚ ਹੀ ਸਾਰੀਆਂ ਜੀ ਦਾ ਆਨੰਦ ਲੈ ਸਕਦੇ ਹੋ ਤੇ ਇਸ ਵਿੱਚ ਕਈ ਤੁਹਾਨੂੰ ਨਵੇਂ ਝੂਲੇ ਵੀ ਦੇਖਣ ਨੂੰ ਮਿਲੂਗੇ ਜੋ ਪਿਛਲੀ ਵਾਰ ਤੋਂ ਵੀ ਅੱਗੇ ਆਕਰਸ਼ਣ ਦਾ ਕੇਂਦਰ ਖਿੱਚ ਰਹੇ ਨੇ ਤੇ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗੇ ਵੱਟ ਚੜ ਕੇ ਆ ਕੇ ਜਿਆਨੰਦ ਮਾਣੋ ਇਸ ਵਿੱਚ ਸੀਸੀਟੀਵੀ ਦਾ ਪੂਰਾ ਪ੍ਰਬੰਧ ਹੈ ਸਿਕਿਉਰਿਟੀ ਦਾ ਪੂਰਾ ਪ੍ਰਬੰਧ ਹੈ ਤੇ ਲੋਕਾਂ ਦੇ ਲਈ ਹੋਰ ਵੀ ਸਾਰੇ ਖਾਣ ਪੀਣ ਦੇ ਨਵੇਂ ਸਟਾਲਸ ਲਗਾਏ ਗਏ ਨੇ ਇਸ ਵਿੱਚ ਜੋ ਸਾਰੇ ਸਟਾਲਸ ਨੇ ਬ੍ਰਾਂਡਡ ਨੇ ਕੰਪਨੀ ਦੇ ਨੇ ਜਿਸ ਵਿੱਚ ਤੁਸੀਂ ਆ ਕੇ ਆਪਣਾ ਆਨੰਦ ਲੈ ਸਕਦੇ ਹੋ ਕਿਸੇ ਨੂੰ ਵੀ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਤੇ ਸ਼ਾਪਿੰਗ ਦੇ ਵੀ ਸਟਾਲਸ ਵੀ ਲਗਾਏ ਗਏ ਨੇ ਜਿਸ ਦਾ ਤੁਸੀਂ ਆਨੰਦ ਲੈ ਸਕਦੇ ਹੋ ਸਫਾਈ ਦੇ ਵੀ ਪੂਰੇ ਪ੍ਰਬੰਧ ਕੀਤੇ ਗਏ ਨੇ ਜੀ ਸਰਕਾਰ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ 8 ਨੰਬਰ ਚੌਂਕੀ ਵੱਲੋਂ ਤੇ 15 ਪੁਲਿਸ ਸਟੇਸ਼ਨ ਵੀ ਬਣਾਇਆ ਗਿਆ ਹੈ ਜਿਸ ਨੂੰ ਕੋਈ ਸਹਾਇਤਾ ਕੇਂਦਰ ਦੀ ਜ਼ਰੂਰਤ ਹੋ ਆਕੇ ਤੇ ਉਸ ਤੋਂ ਸਹਾਇਤਾ ਕੇਂਦਰ ਲੈ ਸਕਦੇ ਹੋ ਹਰੇਕ ਜੀ ਦੇ ਲਗ ਲਗ ਹੈ ਜੀ ਜਿਹਦਾ ਜਲਪਰੀ ਮਰਮੜ ਸ਼ੋਹ ਦੀ 100 ਰੁਪਏ ਐਂਟਰੀ ਹੈ ਦੁਬਈ ਸਿਟੀ ਲੰਡਨ ਬ੍ਰਿਜ ਵਗੈਰੇ ਦੀ 50 ਰੁਪਏ ਐਂਟਰੀ ਹੈ ਜਿਹੜਾ ਅਮਰनाथ ਯਾਤਰਾ ਦਾ ਅਸੀਂ ਮਾਡਲ ਬਣਾਇਆ ਹੋਇਆ ਉਹ ਫ੍ਰੀ ਹੈ ਉੱਚ ਕਿਸੇ ਵੀ ਚੀਜ਼ ਦੀ ਕੋਈ ਫੀਸ ਨਹੀਂ ਹੈ ਕਿਸੇ ਵੀ ਚੀਜ਼ ਦੇ ਨਾਮ ਤੇ ਵੀ ਕੋਈ ਵੀ ਫੀਸ ਨਹੀਂ ਹੈ ਤੇ ਮੇਲੇ ਨੂੰ ਲੈ ਕੇ ਤਾਂ ਪ੍ਰਗਟ ਕਿਦ ਤੱਕ ਤੇ ਹੈ ਜੀ ਮੇਲੇ ਨੂੰ ਲੈ ਕੇ ਸੀਸੀਟੀਵੀ ਲਗਾਏ ਗਏ ਨੇ ਸਰ ਸਿਕਿਉਰਿਟੀ ਦਾ ਪ੍ਰੋਪਰ ਪ੍ਰਬੰਧ ਕੀਤਾ ਗਿਆ ਨੇ 8 ਨੰਬਰ ਡਿਵੀਜ਼ਨ ਨੰਬਰ 8 ਪੁਲਿਸ ਸਟੇਸ਼ਨ ਵੱਲੋਂ ਵੀ ਡੇਲੀ ਇੱਥੇ ਚੌਂਕੀਕਰ ਬਣਾਇਆ ਗਿਆ ਜਿਸ ਵਿੱਚ ਡੇਲੀ ਮੁਲਾਜ਼ਮ ਆ ਕੇ ਸਿਕਿਉਰਿਟੀ ਦਾ ਪਰਮੰਦ ਕਰਦੇ ਨੇ ਤੇ ਸੈਕੰਡਲੀ ਇੱਥੇ ਆਪਣੇ ਵੱਲੋਂ ਵੀ ਪ੍ਰਾਈਵੇਟ ਸਿਕਿਉਰਿਟੀ ਵੀ ਲਗਾਈ ਗਈ ਹੈ ਜਿਸ ਵਿੱਚ ਲੋਕਾਂ ਨੂੰ ਟੈਂਸ਼ਨ ਲੈਣ ਦੀ ਜ਼ਰੂਰਤ ਨਹੀਂ ਹੈ ਇਹ ਗ੍ਰੇਡ ਦੁਸ਼ਹਿਰਾ ਦੀਵਾਲੀ ਮੇਲਾ ਜਿਸ ਵਿੱਚ ਲੋਕੀ ਆਪਣੇ ਸਾਰੇ ਤਿਉਹਾਰ ਇੱਥੇ ਆ ਕੇ ਕਰਵਾ ਚੌਥ ਦੀ ਸ਼ਾਪਿੰਗਸ ਵੀ ਕਰ ਸਕਦੇ ਨੇ ਦੀਵਾਲੀ ਦੀ ਸ਼ਾਪਿੰਗ ਵੀ ਕਰ ਸਕਦੇ ਨੇ ਦੁਸ਼ਹਿਰੇ ਤੋਂ ਪਹਿਲੇ ਵੀ ਸਾਰੇ ਆਪਣੇ ਤਿਉਹਾਰਾਂ ਦਾ आनंद ਲੈ ਸਕਦੇ ਨੇ ਬੱਚਿਆਂ ਦੇ ਨਾਲ ਜਦੋਂ ਉਹ ਪੇਪਰ ਖਤਮ ਹੋ ਰਹੇ ਨੇ ਬੱਚਿਆਂ ਦੇ ਨਾਲ ਆ ਕੇ ਕਿਤੇ ਬਾਹਰ ਘੁੰਮਣ ਜਾਣ ਦੀ ਜਗ੍ਹਾ ਆਪਣੇ ਸ਼ਹਿਰ ਦੇ ਵਿੱਚ ਇੱਥੇ ਸਾਰੀ ਚੀਜ਼ ਦਾ ਆਨੰਦ ਲੈ ਸਕਦੇ ਨੇ ਮੇਲੇ ਦੀ ਟਾਈਮਿੰਗ ਕੀ ਰਹੂਗੀ ਮੇਲੇ ਦੀ ਟਾਈਮਿੰਗ ਸ਼ਾਮ ਨੂੰ 5 ਵਜੇ ਤੋਂ ਲੈ ਕੇ ਰਾਤ ਨੂੰ 10 ਵਜੇ ਤੱਕ ਇੱਥੇ ਟਾਈਮਿੰਗ ਰਹੂਗੀ ਸੈਚਰਡੇ ਸੰਡੇ ਨੂੰ 4 ਵਜੇ ਤੋਂ ਲੈ ਕੇ ਰਾਤ ਨੂੰ 11 ਵਜੇ ਤੱਕ ਟਾਈਮਿੰਗ ਰਹੂਗੀ ਵੀਕਐਂਡਸ ਦੇ ਵਿੱਚ ਤੇ ਲੋਕਾਂ ਨੂੰ ਇਹੀ ਇੱਕ ਅਪੀਲ ਕਰਨਾ ਚਾਹਾਂਗੇ ਵੱਧ ਛੱਡ ਕੇ ਆ ਕੇ ਇਸ ਦਾ ਆਨੰਦ ਮਾਣੋ ਸਰ ਤੁਸੀਂ ਸਿਕਿਉਰਿਟੀ ਦੀ ਗੱਲ ਕੀਤੀ ਹੈ ਪਰ ਸੇਫਟੀ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਸੇਫਟੀ ਨੂੰ ਲੈ ਕੇ ਸਰ ਸੀਸੀਟੀਵੀ ਕੈਮਰੇਸ ਲਗਾਏ ਗਏ ਨੇ ਪ੍ਰਾਈਵੇਟ ਸਕਿਉਰਟੀਸ ਲਗਾਈ ਗਈ ਹੈ ਔਰ ਇਹ ਵੈਸੇ ਵੀ ਸ਼ਹਿਰ ਦੇ ਸੇਫਟੀ ਦੀ ਸੇਫਟੀ ਦੇ ਹੈ ਸੀਸੀਟੀਵੀ ਦੇ ਕੈਮਰੇ ਸੇਫਟੀ ਜੀ ਆਗੇ ਨਾ ਸਰ ਤੇ ਉਹਦੇ ਚ ਫਾਇਰ ਸੇਫਟੀ ਦੇ ਲਈ ਫਾਇਰ ਸਿਲੰਡਰ ਰਖਾਏ ਗਏ ਨੇ ਸਾਡੇ ਕੋਲ ਸਾਰੇ ਪਰਸਨਲ ਇਕਵਿਪਮੈਂਟਸ ਹੈ ਕਿਤੇ ਵੀ ਬਾਹਰੋਂ ਲਿਆਂਦੇ ਕੋਈ ਜਰੂਰਤ ਨਹੀਂ ਹੈ ਪੀ ਡਬਲਯੂ ਡੀ ਵੱਲੋਂ ਡੇਲੀ ਚੈੱਕਅਪ ਕੀਤਾ ਜਾਂਦਾ ਔਰ ਜੀ ਰਿਪੋਰਟਸ ਡੇਲੀ ਕਮਿਸ਼ਨ ਆਫਿਸ ਦੇ ਵਿੱਚ ਜਮਾ ਕਰਵਾਈ ਜਾਂਦੀ ਹੈ ਸਰ ਬੱਚਿਆਂ ਦੇ ਵੀ ਬਹੁਤ ਨਵੇਂ-ਨਵੇਂ ਚੂਲੇ ਲਗਾਏ ਗਏ ਨੇ ਨਵੇਂ ਤੋਂ ਨਵੇਂ ਹਰ ਸਾਲ ਜਿਦਾ ਸੀ ਨਵੇਂ ਚੂਲੇ ਲੈ ਕੇ ਆਣੇ ਆ ਇਸ ਸਾਲ ਵੀ ਬੱਚਿਆਂ ਦੇ ਲਈ ਨਵੇਂ ਚੂਲੇ ਲੈ ਕੇ ਆਏ ਆ ਜਿਸ ਦਾ ਅਕੇ ਲੋਕ ਇਹਨਾਂਦ ਮੰਨ ਸਕਦੇ ਨੇ ਤੇ ਬੱਚਿਆਂ ਨੂੰ ਹਰ ਇੱਕ ਚੀਜ਼ ਹਰ ਸਾਲ ਜਿਦਾ ਨਵਾਂ ਚੂਲਾ ਕੁਛ ਨਾ ਕੋਈ ਦੇਖਣ ਨੂੰ ਮਿਲਦਾ ਹੈ ਇਸ ਵਾਰੀ ਉਹਨਾਂ ਨੂੰ ਨਵੇਂ ਤੋਂ ਨਵੇਂ ਚੂਲੇ ਦੇਖਣ ਨੂੰ ਮਿਲਣਗੇ ਪਿੰਡੂ ਮਹਾਲੀ ਯਾਰ ਦਾ ਮਹੌਲ ਹੈ ਸੀ ਚੀਜ਼ ਬਣਾਇਆ ਹੈ ਤੇ ਉਹਦੇ ਬਾਰੇ ਕੀ ਜਾਨਣਾ ਚਾਹੁੰਦੇ ਆ ਸਰਸੀ ਲੰਡਨ ਸਨੋ ਸਿਟੀ ਲੈ ਕੇ ਆਏ ਆ ਕਸ਼ਮੀਰ ਵੈਲੀ ਲੈ ਕੇ ਆਏ ਆ ਬੱਚਿਆਂ ਦੇ ਲਈ ਮਰਮੜ ਸ਼ੋਅ ਲੈ ਕੇ ਆਏ ਆ ਨਾਇਗਰਾ ਫਾਲ ਲੈ ਕੇ ਆਏ ਆ ਕਿ ਜੋ ਬੱਚੇ ਬਾਹਰ ਜਾ ਕੇ ਉੱਥੇ ਅਨੰਦ ਲੈਂਦੇ ਜਗ੍ਹਾ ਜਾਂ ਜਿਹੜਾ ਇੱਥੇ ਵੀ ਟੂਰਿਜ਼ਮ ਦੇ ਵਿੱਚ ਆਪਾਂ ਬਾਹਰ ਜਾ ਕੇ ਘੁੰਮਣ ਦੀ ਜਗ੍ਹਾ ਇੱਥੇ ਆ ਕੇ ਆਪਣੇ ਲੁਧਿਆਣਾ ਸ਼ਹਿਰ ਸਿਟੀ ਦੇ ਸੈਂਟਰ ਦੇ ਵਿੱਚ ਦੁਰਗਾ ਮਾਤਾ ਮੰਦਿਰ ਦੇ ਸਾਹਮਣੇ ਗਰਲਸ ਗਵਰਨਮੈਂਟ ਗਰਾਊਂਡ ਦੇ ਵਿੱਚ ਆ ਕੇ ਆਪਣਾ ਇਹ ਅਨੰਦ ਲੈ ਸਕਦੇ ਹੋ ਤੇ ਇਸ ਨੂੰ ਅੱਜ ਤੋਂ ਸੰਜੀਵ ਰੋੜਾ ਜੀ ਪੰਕਜ ਸ਼ਰਦਾ ਜੀ ਚੇਅਰਮੈਨ ਸੰਜੀਵ ਰੋੜਾ ਮੰਤਰੀ ਸਾਹਿਬ ਵੱਲੋਂ ਪੰਕਜ ਸ਼ਰਦਾ ਚੇਅਰਮੈਨ ਸੋ ਡੀਸੀ ਤੇ ਪ੍ਰਿੰਸੀਪਲ ਸੁਮਨ ਲਤਾ ਪ੍ਰਿੰਸੀਪਲ ਮੈਡਮ ਵੱਲੋਂ ਅੱਜ ਨੂੰ ਇਸ ਨੂੰ 15 ਸਤੰਬਰ ਨੂੰ ਸਟਾਰਟ ਕਰਵਾਇਆ ਜਾ ਰਿਹਾ ਹੈ ਜਿਸ ਦੀ 27 ਅਕਤੂਬਰ ਤੱਕ ਚਲਾਇਆ ਜਾਏਗਾ ਤੇ ਇਸ ਵਿਲੇ ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹਾਂਗਾ ਵੱਧ ਚੜ ਕੇ ਆ ਕੇ ਇਸ ਦਾ ਆਨੰਦ ਮਾਣੋ